ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੈਂਸਿਲਵੇਨੀਆ ਦੇ ਵਿੱਚ ਰੈਲੀ ਦੇ ਦੌਰਾਨ ਸਾਬਕਾ ਰਾਸ਼ਟਰਪਤੀ Donald Trump ਦੇ ਉੱਤੇ ਹਮਲਾ ਹੁੰਦਾ ਹੈ, ਜਿਹਦੇ ਵਿੱਚ ਉਹ ਵਾਲ-ਵਾਲ ਬਚ ਜਾਂਦੇ ਨੇ ਤੇ ਇਸ ਹਮਲੇ ਦੇ ਦੌਰਾਨ ਦੋ ਨਾਗਰਿਕ ਜ਼ਖਮੀ ਹੋਏ ਨੇ ਤੇ ਇੱਕ ਦੀ ਜਾਨ ਚਲੀ ਗਈ ਹੈ। ਹਮਲਾਵਰ ਦੀ ਵੀ ਹੁਣ ਪਹਿਚਾਣ ਹੋ ਗਈ ਹੈ। ਹਾਲਾਂਕਿ ਹਮਲਾਵਰ ਦੇ ਕੋਲ ਮੁੱਢਲੀ ਜਾਣਕਾਰੀ ਦੇ ਵਿੱਚ ਆਇਆ ਸੀਗਾ ਕਿ ਕੋਈ ਵੀ ਦਸਤਾਵੇਜ਼ ਨਹੀਂ ਸੀ, ਕੋਈ ਡਾਕੂਮੈਂਟ ਨਹੀਂ ਸੀਗਾ। ਡੀਐਨਏ ਦੇ ਹਿਸਾਬ ਦੇ ਨਾਲ ਹੀ ਉਹਦੀ ਪਹਿਚਾਣ ਕੀਤੀ ਗਈ ਹੈ ਤੇ ਪੁਲਿਸ ਨੇ, ਸੁਰੱਖਿਆ ਬਲਾਂ ਨੇ ਮੌਕੇ ਦੇ ਉੱਤੇ ਹੀ ਉਸ ਨੂੰ ਮਾਰ ਸੁੱਟਿਆ ਸੀਗਾ। ਉਸ ਨੌਜਵਾਨ ਦੀ ਉਮਰ ਵੀਹ ਸਾਲ ਦੇ ਕਰੀਬ ਦੱਸੀ ਜਾਂਦੀ ਹੈ ਤੇ ਉਹਦਾ ਨਾਮ ਹੈ ਥਾਮਸ ਮੈਥਿਊ ਕਰੂਕਸ। ਤੇ ਇਸ ਨੇ ਇਸ ਘਟਨਾਕ੍ਰਮ ਨੂੰ ਕਿਉਂ ਅੰਜਾਮ ਦਿੱਤਾ, ਇਹ ਅਜੇ ਵੀ ਸਸਪੈਂਸ ਬਣਿਆ ਹੋਇਆ। ਪਰ ਇਸ ਸਭ ਦੇ ਚੱਲਦਿਆਂ ਉਹ ਜਿਹੜਾ ਨੌਜਵਾਨ ਆ, ਉਹਦੇ ਬਾਰੇ ਕਾਫੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਇਹ ਸਾਇੰਸ ਅਤੇ ਮੈਥ ਦਾ ਟੌਪਰ ਸੀਗਾ, ਯਾਨੀ ਕਿ ਮੈਥਮੈਟਿਕਸ ਤੇ ਸਾਇੰਸ ਦੇ ਵਿੱਚ ਚੰਗੇ ਨੰਬਰ ਹਾਸਲ ਕੀਤੇ ਸੀ, ਜਿਸ ਤੋਂ ਬਾਅਦ ਇਹਨੂੰ ਇਨੀਸ਼ੀਏਟਿਵ ਅਵਾਰਡ ਵੀ ਹਾਸਲ ਹੋਇਆ ਸੀ ਤੇ ਇੱਕ ਅਵਾਰਡ ਇਹਨੂੰ ਪੰਜ ਸੌ ਡਾਲਰ ਸਟਾਰ ਅਵਾਰਡ ਵੀ ਹਾਸਲ ਹੋਇਆ ਸੀਗਾ। ਤੇ ਇਹ ਨੌਜਵਾਨ ਹੁਣੇ ਜੇ ਆਪਣੀ ਪੜ੍ਹਾਈ ਪੂਰੀ ਕਰਕੇ ਹਟਿਆ ਸੀ ਤੇ ਇਸੇ ਪਾਰਟੀ ਦਾ, ਜਿਹੜੀ ਪਾਰਟੀ ਦੇ ਨਾਲ Donald Trump ਸੰਬੰਧਿਤ ਨੇ, ਉਸੇ ਦਾ ਹੀ ਇਹ ਰਜਿਸਟਰਡ ਮੈਂਬਰ ਵੀ ਸੀ ਤੇ ਪਹਿਲੀ ਵਾਰ ਇਹਨੇ ਰਾਸ਼ਟਰਪਤੀ ਚੋਣਾਂ ਦੇ ਵਿੱਚ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਵੀ ਕਰਨਾ ਸੀ। ਕਾਰਨ ਕੀ ਰਹੇ, ਇਹ ਅਜੇ ਸਸਪੈਂਸ ਹੈ ਕਿ ਕਿਉਂ ਉਸ ਨੌਜਵਾਨ ਨੇ ਹਮਲਾ ਕੀਤਾ, ਕੀ ਸੱਚਮੁੱਚ Donald Trump ਨੂੰ ਮਾਰਨ ਦੀ ਮਨਸ਼ਾ ਸੀ। ਤੇ ਜਿਹੜੇ ਇੱਕ ਨਾਗਰਿਕ ਦੀ ਜਾਨ ਚਲੀ ਗਈ ਹੈ, ਉਹ ਵੀ ਚੀਫ ਫਾਇਰ ਆਫੀਸਰ ਰਹਿ ਚੁੱਕਾ ਹੈ ਸਾਬਕਾ, ਇਸ ਵੇਲੇ ਆ, ਉਹਦੀ ਵੀ ਜਿਹੜੀ ਜਾਨ ਇਸ ਹਮਲੇ ਦੇ ਦੌਰਾਨ ਚਲੀ ਗਈ ਹੈ। ਤੇ ਪੁਲਿਸ ਨੇ ਇਸ ਨੌਜਵਾਨ ਦੇ ਘਰ ਵੀ ਪਹੁੰਚ ਕੀਤੀ, ਘਰ ਦੇ ਵਿੱਚੋਂ ਕਹਿੰਦੇ ਬੰਬ ਬਣਾਉਣ ਵਾਲਾ ਸਮਾਨ ਵੀ ਬਰਾਮਦ ਕੀਤਾ ਗਿਆ ਤੇ ਇਸ ਤੋਂ ਇਲਾਵਾ ਜਿਹੜੀ ਬੰਦੂਕ ਏ ਆਰ ਪੰਦਰਾਂ ਸਟਾਈਲ ਦੇ ਨਾਲ ਹਮਲਾ ਕੀਤਾ ਗਿਆ, ਉਹ ਇਹਦੇ ਪਿਤਾ ਨੇ ਕੁਝ ਹੀ ਸਮਾਂ ਪਹਿਲਾਂ ਖਰੀਦੀ ਸੀ, ਯਾਨੀ ਕਿ ਉਹ ਵੀ ਲੀਗਲ ਸੀਗੀ, ਲਾਇਸੈਂਸ ਵਾਲੀ ਸੀਗੀ। ਤਾਂ ਕੁੱਲ ਮਿਲਾ ਕੇ ਸਵਾਲ ਇਹ ਖੜੇ ਹੋਏ ਨੇ ਕਿ ਉਸ ਨੌਜਵਾਨ ਨੇ ਕਦਮ ਕਿਉਂ ਚੁੱਕਿਆ, ਜਾਂ ਉਹਨੂੰ ਵਿਰੋਧੀਆਂ ਨੇ ਕਿਹਾ ਜਾਂ ਫਿਰ ਉਹਨੇ ਕਿਸੇ ਦੇ ਕਹਿਣ ਦੇ ਉੱਤੇ ਟਾਰਗੇਟ ਕਿਲਿੰਗ ਦਾ ਇਹ ਯਤਨ ਕੀਤਾ। ਤਾਂ ਕੁੱਲ ਮਿਲਾ ਕੇ ਵੱਡੇ ਸਵਾਲ ਨੇ, ਪਰ ਉਹ ਨੌਜਵਾਨ ਆਪਣੇ ਨਾਲ ਹੀ ਸਾਰਾ ਕੁਝ ਲੈ ਗਿਆ। ਵੀਹ ਸਾਲ ਉਮਰ ਸੀਗੀ। ਵੱਡੀ ਤੇ ਅਹਿਮ ਖਬਰ ਤੁਹਾਨੂੰ ਦੱਸ ਰਿਹਾ ਕਿ Donald Trump ਦੇ ਉੱਤੇ ਰੈਲੀ ਦੇ ਦੌਰਾਨ ਪੈਂਸਿਲਵੇਨੀਆ ਦੇ ਵਿੱਚ ਹਮਲਾ ਹੁੰਦਾ ਹੈ। ਇਸ ਹਮਲੇ ਦੇ ਵਿੱਚ ਉਹ ਵਾਲ-ਵਾਲ ਬਚ ਜਾਂਦੇ ਨੇ, ਕੰਨ ਦੇ ਕੋਲ ਦੀ ਗੋਲੀ ਨਿਕਲ ਜਾਂਦੀ ਹੈ ਤੇ ਇੱਕ ਨਾਗਰਿਕ ਦੇ ਵੀ ਗੋਲੀ ਲੱਗਦੀ ਹੈ। ਕਈ ਉਹਨੇ ਫਾਇਰ ਹੋਰ ਵੀ ਕੀਤੇ ਉਸ ਨੌਜਵਾਨ ਨੇ ਤੇ ਟਾਰਗੇਟ ਕਰਦੇ ਹੋਏ ਉਹਨੇ ਕਈਆਂ ਨੂੰ ਜਿਹੜੀ ਜਾਨ ਸੀਗੀ ਉਹਨਾਂ ਦੀ ਜ਼ੋਖਮ ਦੇ ਵਿੱਚ ਪਾ ਦਿੱਤੀ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀ ਚੋਣ ਹੋਣੀ ਹੈ, ਨਵੰਬਰ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਉਸ ਤੋਂ ਪਹਿਲਾਂ ਇਹ ਸਾਰਾ ਕੁਝ ਵਾਪਰਦਾ ਨਜ਼ਰ ਆ ਰਿਹਾ। ਹਾਲਾਂਕਿ Donald Trump ਦੀ ਜਿਹੜੀ ਹਾਲਤ ਆ ਉਹ ਠੀਕ ਸੀਗੀ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹ ਛੁੱਟੀ ਲੈ ਕੇ ਆਪਣੇ ਕੰਮਕਾਜ ਦੇ ਉੱਤੇ ਵਾਪਸ ਪਰਤ ਆਏ। ਤਾਂ ਕੁੱਲ ਮਿਲਾ ਕੇ ਹੋਰ ਵੀ ਜਿੰਨੇ ਵੀ ਉੱਥੋਂ ਦੇ ਮੌਜੂਦਾ ਰਾਸ਼ਟਰਪਤੀ ਨੇ ਜੋ ਬਾਈਡਨ ਤੇ ਇਸ ਤੋਂ ਇਲਾਵਾ ਕਮਲਾ ਹੈਰਿਸ ਵਗੈਰਾ ਨੇ, ਜਿੰਨੇ ਵੀ ਲੀਡਰ ਨੇ, ਸਭ ਨੇ ਇਸ ਦੀ ਨਿਖੇਧੀ ਕੀਤੀ ਹੈ। ਭਾਰਤ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਿਖੇਧੀ ਕੀਤੀ ਹੈ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਤੋਂ ਲੈ ਕੇ ਹੋਰ ਵੀ ਕਈ ਲੀਡਰਾਂ ਨੇ ਇਸ ਹਮਲੇ ਦੀ ਨਿਖੇਧੀ ਕੀਤੀ ਹੈ। ਤੇ ਇਹ ਜ਼ਰੂਰ ਸੰਤੁਸ਼ਟੀ ਜ਼ਾਹਰ ਕੀਤੀ ਹੈ ਕਿ Donald Trump ਇੰਨੇ ਖਤਰਨਾਕ ਹਮਲੇ ਦੇ ਦੌਰਾਨ, ਟਾਰਗੇਟ ਕਿਲਿੰਗ ਦੇ ਦੌਰਾਨ ਵੀ ਵਾਲ-ਵਾਲ ਬਚ ਗਏ। ਇਹ ਕਹਿੰਦੇ ਪ੍ਰਮਾਤਮਾ ਦਾ ਸ਼ੁਕਰ ਰਿਹਾ ਤੇ ਜਿਸ ਵਿਅਕਤੀ ਦੀ ਜਾਨ ਚਲੀ ਗਈ ਹੈ, ਉਹਦੇ ਵਾਸਤੇ ਸਭ ਨੇ ਸ਼ਰਧਾਂਜਲੀਆਂ ਵੀ ਭੇਂਟ ਕੀਤੀਆਂ ਨੇ ਤੇ ਪੁਲਿਸ ਅੱਗੇ ਜਾਂਚ ਕਰ ਰਹੀ ਹੈ ਕਿ ਉਸ ਨੌਜਵਾਨ ਨੇ ਕਿਹਦੇ ਕਹਿਣ ਦੇ ਉੱਤੇ ਜਾਂ ਫਿਰ ਆਪਣੇ ਪੱਧਰ ਦੇ ਉੱਤੇ ਕਦਮ ਕਿਉਂ ਚੁੱਕਿਆ ਤੇ ਜਿਹੜਾ ਉਹਦਾ ਰਿਕਾਰਡ ਆ ਉਹ ਕੋਈ ਕਹਿੰਦੇ ਖਾਸ ਅਪਰਾਧਕ ਵੀ ਨਹੀਂ ਹੈਗਾ ਤੇ ਮਾਨਸਿਕ ਤੌਰ ਦੇ ਉੱਤੇ ਵੀ ਉਹ ਬਿਲਕੁਲ ਠੀਕ ਹੈ, ਕਿਉਂਕਿ ਜਿਹੜਾ ਸਾਇੰਸ ਤੇ ਮੈਥਮੈਟਿਕਸ ਦਾ ਟੌਪਰ ਹੋਵੇ, ਜਿਹਨੂੰ ਅਵਾਰਡ ਮਿਲਿਆ ਹੋਵੇ, ਐਪਰੀਸ਼ੀਏਸ਼ਨ ਅਵਾਰਡ ਉਹਦੇ ਕੋਲ ਹੋਵੇ, ਤਾਂ ਉਹ ਬੰਦਾ ਅਜਿਹਾ ਕਦਮ ਚੁੱਕੇ ਤਾਂ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੁੰਦੇ ਨੇ। ਤੇ ਹੋਰ ਕਿਹੜੀਆਂ ਗਤੀਵਿਧੀਆਂ ਦੇ ਵਿੱਚ ਜਾਂ ਕਿਹੜੀਆਂ ਉਹ ਗਲਤ ਅਨਸਰਾਂ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਜਾਂ ਫਿਰ ਜਥੇਬੰਦੀਆਂ ਹੁੰਦੀਆਂ ਨੇ, ਉਹਨਾਂ ਦੇ ਸੰਪਰਕ ਦੇ ਵਿੱਚ ਸੀਗਾ, ਇਹ ਫਿਲਹਾਲ ਜਾਂਚ ਚੱਲ ਰਹੀ ਹੈ। ਜਿਵੇਂ ਇਸ ਮਾਮਲੇ ਦੀ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।